ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪਿੰਡ ਅੱਚਰਵਾਲ ਦੇ NRI ਵੀਰ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਵੀਡੀਓ ਨੂੰ ਦੇਖ ਰਹੇ ਆ, ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਤੁਹਾਨੂੰ ਪਤਾ ਪੰਜਾਬ ਦੇ ਜਿਹੜਾ ਮਾਝਾ, ਦੁਆਬਾ ਜਾਂ ਪੁਆਧ ਇਲਾਕਾ, ਉਹਦੇ 'ਚ ਜਿਹੜੇ ਲੋਕ ਨੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਲੋਕ ਬੇਘਰ ਹੋ ਗਏ, ਬੜੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ ਜਾਂ ਪਸ਼ੂ ਜਿਹੜੇ ਉਹ ਜਾਨਾਂ ਗਵਾ ਚੁੱਕੇ ਨੇ। ਜਿਹਦੇ ਸਬੰਧ ਦੇ ਵਿੱਚ ਅੱਜ ਸਮੁੱਚੀ ਨਗਰ ਪੰਚਾਇਤ ਪਿੰਡ ਅੱਚਰਵਾਲ ਤੇ ਨਗਰ ਨਿਵਾਸੀ ਲੋਕਾਂ ਦੇ ਇਕੱਠ ਦੇ ਵਿੱਚ ਫੈਸਲਾ ਲਿਆ ਗਿਆ ਵੀ ਆਪਣੇ ਪਿੰਡ ਦੇ ਵਿੱਚੋਂ ਜਾਂ ਪਿੰਡ ਦੇ ਜਿਹੜੇ ਬਾਹਰ NRI ਵੀਰ ਨੇ, ਉਹਨਾਂ ਤੋਂ ਜਿਹੜੀ ਮਾਇਆ ਇਕੱਠੀ ਕਰਕੇ ਉਹ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਜਾਵੇਗੀ। ਸੋ ਅਸੀਂ ਸਾਰੇ NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਵੇਂ ਜਿਵੇਂ ਵੀ ਤੁਹਾਨੂੰ ਫੋਨ ਲਾ ਕੇ ਦੱਸਿਆ ਜਾਊ, ਵੱਧ ਤੋਂ ਵੱਧ ਸਾਡੀ ਮਦਦ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਨੀ। ਤੇ ਇੱਥੇ ਇਕੱਠ ਦੇ ਵਿੱਚ ਜਿਹੜੇ ਪਰਿਵਾਰਾਂ ਨੇ ਆਪਣੀ ਸੇਵਾ ਲਿਖਵਾਈ ਹੈ, ਉਹਨਾਂ ਦੇ ਨਾਮ: ਚਮਕੌਰ ਸਿੰਘ ਰਾਏ, ਕੈਨੇਡਾ ਨਿਵਾਸੀ, ਇਹ ਪਰਿਵਾਰ ਵੱਲੋਂ 5000 ਰੁਪਈਆ। ਪਿਆਰਾ ਸਿੰਘ ਸੁਪੁੱਤਰ ਕੇਸਰ ਸਿੰਘ, ਇਸ ਪਰਿਵਾਰ ਵੱਲੋਂ 5000 ਰੁਪਈਆ। ਅਵਤਾਰ ਸਿੰਘ, ਇਸ ਪਰਿਵਾਰ ਵੱਲੋਂ 5000 ਰੁਪਈਆ। ਸਰਪੰਚ ਚਮਕੌਰ ਸਿੰਘ, ਇਹਨਾਂ ਵੱਲੋਂ 5000 ਰੁਪਈਆ। ਸਾਬਕਾ ਸਰਪੰਚ ਬਲਵੀਰ ਸਿੰਘ, ਇਹਨਾਂ ਵੱਲੋਂ 5100 ਰੁਪਈਆ। ਬਿੱਟੂ ਨੰਬਰਦਾਰ, ਕੈਨੇਡਾ ਨਿਵਾਸੀ, ਇਹਨਾਂ ਵੱਲੋਂ 5000 ਰੁਪਈਆ। ਗੁਰਦੇਵ ਸਿੰਘ ਸਨ ਆਫ ਭਾਗ ਸਿੰਘ, ਇਹਨਾਂ ਵੱਲੋਂ 5000 ਰੁਪਈਆ। ਬੇਅੰਤ ਸਿੰਘ ਸਨ ਆਫ ਨਛੱਤਰ ਸਿੰਘ, ਹਰੀਕਾ ਪਰਿਵਾਰ, ਇਹਨਾਂ ਵੱਲੋਂ 5000 ਰੁਪਈਆ। ਗੁਰਚਰਨ ਸਿੰਘ, ਬਾਬੂ ਸਿੰਘ ਸੇਠ ਕਾ ਪਰਿਵਾਰ, ਇਹਨਾਂ ਵੱਲੋਂ 5000 ਰੁਪਈਆ। ਗਿਆਨੀ ਬਹਾਦਰ ਸਿੰਘ, ਇਹਨਾਂ ਦੇ ਪਰਿਵਾਰ ਵੱਲੋਂ 5000 ਰੁਪਈਆ। ਜੋ ਆਪਣੇ ਪਿੰਡ ਹਰੇਕ ਸਾਲ ਟੂਰਨਾਮੈਂਟ ਹੁੰਦਾ, ਟੂਰਨਾਮੈਂਟ ਕਮੇਟੀ ਵੱਲੋਂ 5000 ਰੁਪਈਆ। ਦਰਬਾਰਾ ਸਿੰਘ ਸੁਪੁੱਤਰ ਗੁਰਪਾਲ ਸਿੰਘ, ਸਾਬਕਾ ਸਰਪੰਚ, ਇਹਨਾਂ ਵੱਲੋਂ 2100 ਰੁਪਈਆ। ਕੁਲਦੀਪ ਸਿੰਘ ਬੈਂਕ ਵਾਲੇ, ਇਹਨਾਂ ਵੱਲੋਂ 3100 ਰੁਪਈਆ। ਤੇ ਜੋ ਆਪਣੇ ਪਿੰਡ ਸਤਿਕਾਰ ਕਮੇਟੀ ਬਣੀ ਹੈ, ਇਹਨਾਂ ਵੀਰਾਂ ਵੱਲੋਂ 5000 ਰੁਪਈਆ। ਜਿਨ੍ਹਾਂ ਜਿਨ੍ਹਾਂ ਨੇ ਸੇਵਾ ਦਿੱਤੀ ਹੈ, ਸਾਰਿਆਂ ਦਾ ਧੰਨਵਾਦ। ਤੇ ਅਸੀਂ ਹੋਰਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਸੇਵਾ ਹੈ, ਉਹ ਹੜ੍ਹ ਪੀੜਤ ਲੋਕਾਂ ਲਈ ਪਹੁੰਚਦੀ ਜ਼ਰੂਰ ਕਰੋ। ਵਾਹਿਗੁਰੂ।